ਗੱਲ ਦੋਸਤੋ, ਤੁਸੀਂ ਕਾਫੀ ਚੈਨਲਾਂ ਤੇ ਆਪਣੇ ਘਰੋਂ ਇਹ ਅਜੋਲੇ ਦੀ ਵੀਡੀਓ ਦੇਖੀਆਂ ਸੀਗੀਆਂ, ਲਾਈਕ ਯੰਗ ਫਾਰਮਰ ਚੈਨਲ ਤੇ ਜਾਂ ਬਰਾੜ ਬਠਿੰਡੇ ਵਾਲਾ, ਕਾਫੀ ਵੀਰਾਂ ਨੇ ਇੱਥੋਂ ਆਪਣੇ ਅਜੋਲੇ ਦੀਆਂ ਵੀਡੀਓ ਬਣਾਈਆਂ ਸੀ। ਸੋ ਅੱਜ ਆਪਾਂ ਅਜੋਲੇ ਦੀ ਸ਼ਿਫਟਿੰਗ ਕੀਤੀ ਆ ਪੁਰਾਣੇ ਥਾਂ ਤੋਂ, ਉਹ ਪਾਪਾ ਨਵੇਂ ਥਾਂ ਤੇ ਸ਼ਿਫਟਿੰਗ ਕਰੀ ਜਾਂਦਾ। ਸੋ ਆਪਾਂ ਅੱਜ ਵੀਡੀਓ ਲੈ ਕੇ ਆ ਰਹੇ ਹਾਂ ਕਿ ਕੀ ਅਜੋਲਾ ਕਿਵੇਂ ਲਾਈਦਾ, ਕੀ ਪ੍ਰੋਸੈਸ ਹੁੰਦਾ ਗਾ। ਜਿੰਨੀ ਕੁ ਸਾਨੂੰ ਜਾਣਕਾਰੀ ਹੈਗੀ ਉਹ ਆਪਾਂ ਸਾਰੀ ਆਪਾਂ ਵੀਡੀਓ 'ਚ ਸ਼ੇਅਰ ਕਰਾਂਗੇ। ਜਿੰਨਾ ਕੁ ਮੈਨੂੰ ਪਤਾ ਉਹ ਮੈਂ ਦੱਸ ਦੂੰਗਾ, ਜਿਹੜਾ ਨਹੀਂ ਪਤਾ ਉਹ ਸਾਰੀ ਬਾਕੀ ਗੱਲ ਪਾਪਾ ਦੱਸੂਗਾ। ਸਭ ਸਭ ਤੋਂ ਪਹਿਲਾਂ ਆਪਾਂ ਜਿਵੇਂ ਪੁਰਾਣੀ ਥਾਂ ਆਹ ਸੀਗੀ, ਅਸੀਂ ਦੋ ਟੱਬ ਲਾ ਲਏ ਅਤੇ ਤਿੰਨ ਬੱਠਲ ਪਏ ਆ। ਇਹ ਸਾਰੀ ਪਹਿਲਾਂ ਤਾਂ ਅਜੋਲਾ ਅਸੀਂ ਬਾਲਟੀ 'ਚ ਕੱਢਿਆ, ਫਿਰ ਅਸੀਂ ਆਹ ਮਿੱਟੀ ਕੱਢੀ ਟੱਬਾਂ ਨਾਲ। ਉੱਥੇ ਸਾਡੇ ਕਾਫੀ ਬਾਹਰ ਥਾਂ ਪਿਆ ਸੀਗਾ, ਉੱਥੇ ਮਿੱਟੀ ਸਿੱਟਤੀ ਅਤੇ ਅਸੀਂ ਅਜੋਲੇ ਦਾ ਸਾਰਾ ਬੀਜ ਕੱਢ ਕੇ ਆਹ ਬਾਲਟੀ ਭਰ ਲਈ। ਥੱਲੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਲਿਆ ਸੀਗਾ, ਕਿ ਤੁਹਾਨੂੰ ਪਤਾ ਹੀ ਹੈ ਨਾ, ਆਪਾਂ ਵੀਡੀਓ 'ਚ ਪਹਿਲਾਂ ਦੱਸਿਆ ਸੀ ਕਿੱਲੋ ਕੁ ਬੀਜ ਬਹੁਤ ਹੁੰਦਾ ਹੈਗਾ। ਪਹਿਲਾਂ ਕਿੱਲੋ ਹੀ ਪਾਇਆ ਸੀਗਾ ਅਤੇ ਕਿੰਨਾ ਆਪਾਂ ਵੀਰਾਂ ਨੂੰ ਵੀ ਵੰਡਿਆ ਅਤੇ ਕਿੰਨਾ ਆਪਾਂ ਬੱਕਰੀਆਂ ਨੂੰ ਪਾਇਆ। ਅਤੇ ਹੁਣ ਆਪਾਂ ਜੇ ਇਹਦੀ ਪ੍ਰੋਸੈਸ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਇਹਨੂੰ ਵਧੀਆ ਸਾਫ਼ ਢੰਗ ਨਾਲ ਵਧੀਆ ਸਾਫ਼ ਕਰਕੇ, ਸਾਡੇ ਬਾਹਰ ਦੋ ਖਾਲ ਵਗਦੇ ਹੈਗੇ, ਉਹਨਾਂ ਦੀ ਆਪਾਂ ਕਹਿ ਸਕਦੇ ਰੇਹ ਸਪਰੇਅ ਤੋਂ ਰਹਿਤ ਮਿੱਟੀ ਆਹ ਜਮਾਂ ਇਹ ਖਾਲ ਦੇ ਵਿੱਚੋਂ ਨਿਕਲੀ ਹੋਈ ਆ। ਇਹ ਤਿੰਨ ਤਿੰਨ ਇੰਚੀ ਮਿੱਟੀ ਪਾ ਕੇ ਆਹ ਬੈਗ ਦੇ ਵਿੱਚ, ਇਹ ਹਾਂ ਪੂਣ ਪੂਣ ਮਿੱਟੀ, ਉਹ ਆਪਾਂ ਇਹਦੇ ਵਿੱਚ ਤਿੰਨ ਤਿੰਨ ਇੰਚੀ ਪਾ ਦਿਆਂਗੇ।
ਪੋਣ ਹੁੰਦੀ ਜਿਹੜੀ ਪੋਣ।
ਇਹ ਬੈਗ ਦੀ ਕੁਆਲਿਟੀ ਵੀ ਵਧੀਆ, ਇਹ ਵਿਦਆਊਟ ਮੋਰੀਆਂ ਤੋਂ ਹੁੰਦੇ ਆ। ਦੂਜੇ ਦਾ ਕਾਫੀ ਆਪਾਂ ਨੈੱਟ 'ਤੇ ਵੇਹਣੇ ਹੁੰਦੇ ਆ ਬੈਗ ਜਿਨ੍ਹਾਂ ਦੇ ਵਿੱਚ ਮੋਰੀਆਂ ਹੁੰਦੀਆਂ ਬੂਟਿਆਂ ਵਾਲੇ, ਜਿਹੜੇ ਆਪਾਂ ਕੋਈ ਕਹਿ ਸਕਦੇ ਛੱਤ 'ਤੇ ਰੱਖਣ ਲਈ ਜਿਹਨਾਂ ਕੋਲ ਥਾਂ ਥੋੜ੍ਹਾ ਗਾ, ਪਰ ਇਹ ਵਿੱਚ ਨਾ ਕੋਈ ਮੋਰੀ ਨਹੀਂ ਹੁੰਦੀ ਗੀ। ਇਹਦੇ ਵਿੱਚ ਆਪਾਂ ਤਿੰਨ ਇੰਚੀ ਮਿੱਟੀ ਪਾ ਕੇ ਮੋਟਰ ਦਾ ਮੋਟਰ ਦਾ ਪਾਣੀ ਪਾਵਾਂਗੇ ਪਾਪਾ ਇਹਦੇ ਵਿੱਚ ਹੈ ਨਾ, ਮੋਟਰ ਦਾ ਪਾਣੀ ਪਾ ਕੇ ਅਤੇ ਆਪਾਂ ਬੀਜ ਛੱਡ ਦੇਣਾ।
ਹੂੰ।
ਉਹ ਸਾਰੀ ਸਾਰੀ ਬਾਲਟੀ ਛੱਡ ਦਿਆਂਗੇ ਹੈ ਨਾ, ਸਾਰੀ ਬਾਲਟੀ ਦਾ ਉਹ ਬੀਜ ਛੱਡ ਕੇ ਅਤੇ ਚਲੋ ਜੀ ਤਿਆਰ ਆ।
ਹੋਰ
ਅਤੇ ਉੱਤੇ ਆਪਣੀਆਂ ਉਹ ਜਗਾੜਮੈਂਟਾਂ ਬਣਾਇਆ ਹੀ ਪਿਆ ਗਾ, ਇਹਦੇ ਉੱਤੇ ਪਾ ਦਿਆਂਗੇ ਆਹ ਹਰਾ ਕੱਪੜਾ ਅਤੇ ਪਾਈਪਾਂ ਦੇ ਸਾਰੇ ਸਕੰਜੇ ਬਣੇ ਬਣਾਏ ਪਏ ਹੈਗੇ। ਅਤੇ ਬਾਕੀ ਗੱਲ ਕਰਦੇ ਹਾਂ ਆਪਾਂ ਪਾਪੇ ਨਾਲ, ਕਿਵੇਂ ਰਿਹਾ ਅਤੇ ਕਿੰਨਾ ਕੁ ਔਖਾ ਰਿਹਾ ਭਾਜੀ ਦੀ ਸ਼ਿਫਟਿੰਗ ਅਜੋਲੇ ਦੀ ਕਰਨਾ?
ਸ਼ਿਫਟਿੰਗ ਤਾਂ ਸੌਖੀ ਵੀ ਸੀ ਅਤੇ ਪਹਿਲਾਂ ਪਾਣੀ ਕੱਢਿਆ ਆਪਾਂ ਇਹਦੇ 'ਚੋਂ ਸਾਰੇ 'ਚੋਂ ਬੈਗ 'ਚੋਂ, ਅਤੇ ਫਿਰ ਪਹਿਲਾਂ ਬੀਜ ਕੱਢਿਆ, ਬਾਲਟੀ ਭਰ ਲਈ, ਫਿਰ ਆਪਾਂ ਪਾਣੀ ਕੱਢਿਆ ਟੱਬ ਦੇ ਵਿੱਚ, ਫਿਰ ਮਿੱਟੀ ਕੱਢ ਕੇ ਜਿਹੜੀ ਪੁਰਾਣੀ ਮਿੱਟੀ ਸੀ ਉਹ ਆਪਾਂ ਕੱਢਤੀ ਸਾਰੀ ਬਾਹਰ।
ਹੂੰ ਹੂੰ ਹਾਂ,
ਹੁਣ ਨਵੇਂ ਸਿਰੋਂ ਲਿਆ ਕੇ ਪਾਈ ਆ ਵਿੱਚ ਇਹਦੇ।
ਹੁਣ ਸਾਰਾ ਨਵੇਂ ਸਿਰੋਂ ਸ਼ੁਰੂ ਹੋਊਗਾ ਹੈ ਨਾ।
ਢਾਈ ਤਿੰਨ ਇੰਚ ਮਿੱਟੀ ਪੈ ਗਈ ਇਹਦੇ 'ਚ।
ਹੂੰ
ਹੁਣ ਇਹਨੂੰ ਪਾਣੀ ਨਾਲ ਭਰ ਕੇ ਅਤੇ ਜਿਹੜਾ ਇਹ 'ਚ ਗੰਦ ਪਿੱਲ ਆਊਗਾ, ਕੋਈ ਡੱਕੇ ਡੁੱਕੇ ਨਹੀਂ ਹੁੰਦੇ ਗੇ, ਉਹ ਸਾਫ਼ ਕਰਕੇ ਫਿਰ ਬੀਜ ਛੱਡਾਂਗੇ ਵਿੱਚ, ਗੋਹਾ ਖੋਰ ਕੇ ਥੋੜ੍ਹਾ ਜਿਹਾ ਪਾ ਦਿਆਂਗੇ, ਗੋਹਾ ਪਾ ਕੇ ਅਤੇ ਬੀਜ ਛੱਡ ਦਿਆਂਗੇ।
ਹੂੰ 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 ਹੂੰ
ਤੇ ਬਾਕੀ ਕਿਸਮਤ, ਉੱਥੇ ਤਾਂ ਬਹੁਤ ਸੋਹਣਾ ਚੱਲਿਆ ਸੀਗਾ, ਹੁਣ ਨਵੀਂ ਜਗ੍ਹਾ 'ਤੇ ਵੇਖੋ ਵੀ ਕਿਵੇਂ ਹਨਾ ਹੁੰਦਾ।
ਤੇ ਹੁਣ ਹਾਂ, ਨਵੀਂ ਜਗ੍ਹਾ ਦਾ ਥੋੜ੍ਹਾ ਜਿਹਾ ਨਾ, ਤੇ
ਪਰ ਚੀਜ਼ ਬੈਗ ਸਾਰਾ ਮਿੱਟੀ ਉਹੀ ਸੇਮ ਆ,
ਬਾਕੀ ਹੁਣ ਮਿੱਟੀ ਬਦਲੀ ਗਈ, ਉਹ ਥੋੜ੍ਹੀ ਜਿਹੀ ਮਿੱਟੀ ਖਰਾਬ ਹੋ ਗਈ ਸੀ ਨਾ। ਤਿੰਨ ਹਾਂ ਤਿੰਨ ਸਾਲ ਹੋ ਗਏ ਸੀਗੇ।
ਪੁਰਾਣੀ ਹੋ ਗਈ ਸੀਗੀ,
ਪਾਣੀ ਪਾ ਦਿੰਦੇ ਸੀ ਵਿੱਚ ਗਰਮੀਆਂ 'ਚ, ਪਾਣੀ ਦੀ ਚਲੋ ਸੁੱਕ ਜਾਂਦਾ ਸੀਗਾ, ਪਾਣੀ ਪਾ ਦਿੰਦੇ ਸੀ, ਪਰ ਮਿੱਟੀ ਨਹੀਂ ਬਦਲੀ ਸੀਗੀ। ਉਹ ਮਿੱਟੀ ਇਹ ਆਵੇ ਆਹ ਨਾ ਪੂਰੀ ਮਿੱਟੀ ਕਾਲੀ ਹੋ ਗਈ ਸੀਗੀ। ਇਹਦੇ ਵਿੱਚ ਮੈਨੂੰ ਲੱਗਦਾ ਜਿਵੇਂ ਆਪਾਂ ਕਹਿ ਦਿੰਦੇ ਆਂਗੇ ਉਹਦੀ ਸ਼ਕਤੀ ਘੱਟ ਗਈ ਸੀਗੀ। ਹੁਣ ਅਜੋਲਾ ਮੈਨੂੰ ਸੀਗਾ ਨਾ ਡਰ ਇਹਦੇ ਵਿੱਚ ਕਿ ਠੰਡ ਆ ਗਈ, ਥੋੜ੍ਹਾ ਜਿਹਾ ਰੁਕ ਨਾ ਜਾਵੇ, ਹਨਾ, ਰੁਕ ਚੱਲਿਆ ਸੀਗਾ, ਪਰ ਹੁਣ ਚੱਲ ਪਏ ਵਧੀਆ।
ਰੁਕ ਹੀ ਚੱਲਿਆ ਸੀ ਹੁਣ ਤਾਂ ਵੈਸੇ ਤਾਂ। ਹੂੰ, ਹੁਣ ਚੱਲ ਪਊਗਾ। ਉਹ ਮੈਂ ਬੀਜ ਵਿਖਾਉਣਾ ਲਿਆ ਕੇ ਇੱਕ ਮਿੰਟ,
ਹਾਂ, ਉਹ ਬਾਲਟੀ ਭਰ ਲਈ ਬੀ ਦੀ, ਬੀ ਬਹੁਤ ਹੈਗਾ। ਨਹੀਂ, ਮੈਨੂੰ ਨਹੀਂ ਲੱਗਦਾ ਕਿ ਕੋਈ ਘਾਟ ਬਣੂਗੀ ਨਾ ਚੱਲਣ ਦੀ, ਕਿਉਂਕਿ ਵਧੀਆ ਮਿੱਟੀ ਪੈ ਗਈ, ਚੰਗਾ ਪਾਣੀ ਆ, ਆਪਣੇ ਕੱਸੀ ਦਾ ਪਾਣੀ ਆਉਂਦਾ ਹੈਗਾ, ਬਿਨਾਂ ਰੇਹ ਸਪਰੇਅ ਤੋਂ ਮਿੱਟੀ ਆ।
ਆਹ ਦਿਖਾ ਦੇ ਨੇੜੇ ਲਿਆ। ਅੱਠ ਦਸ ਕਿੱਲੋ ਬੀਜ ਆ ਘੱਟੋ ਘੱਟ ਅਜੋਲੇ ਦਾ।
ਹੂੰ
ਇਹ ਸਾਰਾ ਹੁਣ ਫੇਰ ਭਰ ਦਿਆਂਗੇ ਵਿੱਚ ਹਨਾ ਪਾਣੀ ਪਾ ਕੇ,
ਹਾਂ,
ਤੇ ਫੇਰ ਆਪਾਂ ਦਿਖਾਵਾਂਗੇ, ਉਹਤੋਂ ਬਾਅਦ ਹੋਰ ਵੀਡੀਓ ਬਣਾਵਾਂਗੇ। ਤੇ ਬੱਕਰੀਆਂ ਨੂੰ, ਮੱਝਾਂ ਗਾਵਾਂ ਨੂੰ, ਜਿਹਨੂੰ ਮਰਜ਼ੀ ਪਾਓ, ਤਾਕਤ ਵਾਲੀ ਚੀਜ਼ ਆ ਇਹ। ਤੇ ਬੱਕਰੀਆਂ ਨੂੰ ਪਾਉਣੇ ਹੁੰਦੇ ਅਸੀਂ ਜੀ, ਪੂਰਾ ਵਧੀਆ ਇਹ ਪ੍ਰੋਟੀਨ ਭਰਪੂਰ ਆ, ਫਾਈਬਰ ਆ ਇਹ, ਪੋਲਾ ਰੂੰ ਵਰਗਾ।
ਇਸ ਤੋਂ ਬਾਅਦ ਆਪਾਂ ਹੁਣ ਗੋਹਾ ਕਿੰਨਾ ਪਾਵਾਂਗੇ ਇਹਦੇ 'ਚ?
ਮੱਝ ਦਾ ਇੱਕ ਦਾ ਫੋ ਇੱਕ ਗੋ ਇੱਕ ਮੱਝ ਦਾ ਇੱਕ ਟਾਈਮ ਦਾ ਗੋਹਾ ਨਹੀਂ ਹੁੰਦਾ ਗਾ ਫੋਸ ਜਿਹੜਾ, ਉਹ ਪਾਵਾਂਗੇ।
ਹਾਂ ਹਾਂ, ਇੱਕ ਫੁੱਸ ਇੱਕ ਫੁੱਸ ਠੀਕ ਰਹੂਗਾ।
ਹੂੰ, ਫਿਰ ਇਹਦੇ ਵਿੱਚ ਗਲਾਸ ਪਾ ਦਾਂਗੇ ਦੁੱਧ ਦਾ, ਕੱਚੀ ਲੱਸੀ ਜੀ ਬਣਾ ਕੇ, ਫੰਗਸ ਤੋਂ ਫਿਰ ਫੰਗਸ ਨਹੀਂ ਆਉਂਦੀ ਉਹਦੇ ਨਾਲ।
ਹਾਂ, ਉਹ ਤਾਂ ਹੂੰ ਪੋਲਾ ਪੋਲਾ ਪਾਣੀ ਪਾ ਦੇਣਾ ਗਾ, ਕਿ ਜ਼ਿਆਦੇ ਬਾਹਲਾ ਪ੍ਰੈਸ਼ਰ ਨਾਲ ਨਹੀਂ ਪਾਣੀ ਪਾਉਣਾ, ਕਿਉਂਕਿ ਇੱਕ ਪਾਸੇ ਜੇ ਪ੍ਰੈਸ਼ਰ ਹੋ ਗਿਆ ਮਿੱਟੀ ਇੱਕ ਪਾਸੇ ਆ ਜਾਊਗੀ, ਉਹਦੇ ਨਾਲ ਵੀ ਬੈਲੈਂਸ ਵਿਗੜ ਜੂਗਾ ਅਤੇ ਅਜੋਲਾ ਢੰਗ ਨਾਲ ਦਾ ਨਹੀਂ ਹੋਣਾ। ਸਾਡੇ ਉੱਥੇ ਪਹਿਲਾਂ ਇਹੀ ਚੱਕਰ ਬਣਿਆ ਸੀਗਾ, ਗਰਮੀ 'ਚ ਪਾਣੀ ਪਾਉਂਦੇ ਰਹੇ ਅਤੇ ਮਿੱਟੀ ਇੱਕ ਥਾਂ 'ਤੇ ਇਕੱਠੀ ਹੋ ਗਈ, ਜਿਹਦੇ ਨਾਲ ਇਹ ਰੁਕ ਗਿਆ ਸੀਗਾ, ਕਿਉਂਕਿ ਇੱਕ ਪਾਸੇ ਮਿੱਟੀ ਜ਼ਿਆਦਾ ਇਕੱਠੀ ਹੋ ਗਈ, ਉਹ ਕਹਿੰਦੇ ਟਿੱਬਾ ਬਣ ਗਿਆ ਛੋਟਾ, ਅਤੇ ਇੱਕ ਪਾਸੇ ਮਿੱਟੀ ਹੈ ਨਹੀਂ, ਉਹ ਇਕੱਲਾ ਪਾਣੀ ਦੇ ਸਹਾਰੇ 'ਤੇ ਹੋ ਗਿਆ, ਉਹਦੇ ਨਾਲ ਵੀ ਫਰਕ ਪੈਂਦਾ ਹੈਗਾ। ਕੋਈ ਆਪਾਂ ਲੈ ਸਕਦੇ ਹਾਂ ਜਾਂ ਟੋਕਰੀ ਲੈ ਲਈ ਬਾਪੇ ਨੇ ਜਿਵੇਂ, ਜਾਂ ਹੋਰ ਆਪਣੇ ਉੱਥੇ ਛੋਟੀ ਬੋਟੀ ਪਈ ਆ ਬਰੀਕ ਮੋਰੀਆਂ ਵਾਲੀ, ਜਿਹਦੇ ਨਾਲ ਇੱਕੋ ਜਿਹਾ ਪਾਣੀ ਪੈ ਜੇ ਹੈ ਨਾ, ਅਤੇ ਲੈਵਲ ਹੋ ਜੇ ਇੱਕ ਹਿਸਾਬ ਦਾ, ਅਤੇ ਵਧੀਆ ਵੀ ਉੱਤੇ ਤਰਦਾ ਰਹੇ ਇੱਕੋ ਹਿਸਾਬ ਦਾ, ਅਤੇ ਵਧੀਆ ਹੋ ਜਾਂਦਾ ਗਾ। ਕੋਈ ਜ਼ਿਆਦਾ ਔਖਾ ਕੰਮ ਨਹੀਂ ਗਾ। ਜੇ ਕਿਸੇ ਭਰਾ ਨੇ ਸ਼ੁਰੂ ਕਰਨਾ ਗਾ, ਕੋਈ ਨਹੀਂ ਆਪਣੇ ਤੋਂ ਬੀਜ ਲੈ ਕੇ ਜਾ ਸਕਦੇ ਆ, ਅਤੇ ਆਪਦੇ ਬੱਕਰੀਆਂ ਨੂੰ ਪਾਓ, ਨਾਲੇ ਤਾਂ ਤੰਦਰੁਸਤ ਰਹਿਣਗੀਆਂ, ਨਾਲੇ ਬਾਕੀ ਜਦੋਂ ਆਪਾਂ ਖੁੱਲ੍ਹੀਆਂ ਛੱਡਦੇ ਹਾਂ ਕਈ ਵਾਰ ਸਾਡੇ ਤਾਂ ਤੁਸੀਂ ਵੇਖਿਆ ਸ਼ੋਰਟ 'ਚ ਬੱਚੇ ਵਿੱਚੋਂ ਪਾਣੀ ਪੀ ਜਾਂਦੇ ਹੁੰਦੇ ਹੈਗੇ, ਤੁਰੇ ਫਿਰਦੇ ਆ, ਭੱਜੇ ਫਿਰਦੇ ਆ, ਜਦੋਂ ਥੱਕ ਜਾਂਦੇ ਆ, ਜੇ ਨਹੀਂ ਕੋਈ ਪਾਣੀ ਦੀ ਬਾਲਟੀ ਉਹਨਾਂ ਕੋਲੇ ਰੱਖੀ ਅਤੇ ਆ ਕੇ ਚਲੋ ਜੀ ਇਹਦੇ 'ਤੇ ਲੱਗ ਕੇ ਪੀ ਕੇ ਪਾਣੀ ਫੇਰ ਭੱਜ ਜਾਂਦੇ ਆ।
ਵਧੀਆ ਚੀਜ਼ ਹੈਗੀ ਸਾਰੇ, ਮੈਂ ਸੁਜੈਸਟ ਕਰ ਦਾਂਗਾ ਜਿੰਨਾ ਭਰਾਵਾਂ ਨੇ ਰੱਖੀਆਂ ਬੱਕਰੀਆਂ ਜਾਂ ਉਹ ਮੁਰਗੀਆਂ ਰੱਖੀਆਂ, ਸਾਰਿਆਂ ਵਾਸਤੇ ਵਧੀਆ ਇਹ। ਲਾ ਲਓ ਘਰੇ, ਕਿਹੜਾ ਇਹਦਾ ਕੋਈ ਬਾਹਲਾ ਖਰਚਾ ਹੈਗਾ। ਜਦੋਂ ਆਪਾਂ ਤੜਕੇ ਫੀਡ ਪਾਉਣੇ ਹੁੰਦੇ ਹੈਗੇ, ਨਾਲ ਥੋੜ੍ਹਾ ਮੋਟਾ ਪਾਤਾ ਤੇ ਚਲੋ ਜੀ।
ਚੱਲਾਂ।
ਹੂੰ ਹੂੰ
ਬੋਲ ਵੀ।
ਪਹਿਲਾਂ ਵਾਲਾ ਜਿਹੜਾ ਬੀ ਕੱਢਿਆ ਹੋਇਆ ਸੀਗਾ ਉਹ ਹੁਣ ਸਾਰੇ 'ਚ ਖਿਲਾਰਤਾ। ਚਲੋ ਜੀ, ਇਹ ਸਾਰਾ ਭਰ ਗਿਆ। ਇਹਦਾ ਬੀ ਕਾਫੀ ਹੈਗਾ, ਬਹੁਤ ਹੈਗਾ। ਇਹਦਾ ਲੱਗਦਾ ਨੜਿਨਵੇਂ ਪਰਸੈਂਟ ਸ਼ੋਰਿਟੀ ਹੈਗੀ ਹੋ ਜਾਊਗਾ, ਚੱਲ ਪਊਗਾ। ਉਹ ਆਪਾਂ ਨੂੰ ਥੋੜ੍ਹੇ ਬੀ 'ਤੇ ਡਰ ਹੁੰਦਾ ਗਾ ਕਿ ਨਾ ਚੱਲੇ, ਪਰ ਬੀ ਬਹੁਤ ਆ ਵਧੀਆ। ਪਹਿਲਾਂ ਆਪਣਾ ਪੁਰਾਣਾ ਚੱਲਿਆ ਹੋਇਆ ਬੀ ਆ, ਵਧੀਆ ਗਰੋਥ ਹੋਊਗੀ ਇੱਥੇ। ਮਿੱਟੀ ਮੁੱਟੀ ਬਦਲੀ ਗਈ,
ਹੁਣ ਦੁੱਧ ਦਾ ਛਿੱਟਾ ਲਾਵਾਂਗੇ।
ਸਾਰਾ ਸਾਰਾ ਭਰ ਗਿਆ ਇਹ ਬੀ ਨਾਲ। ਬਸ ਹੁਣ ਲਾਸਟ ਟੱਚ ਰਹਿ ਗਿਆ ਦੁੱਧ ਦਾ, ਬਸ ਪਾ ਕੇ ਦੁੱਧ ਉਹ ਵੀ ਫਾਈਨਲ ਹੋ ਜਾਊਗਾ।
ਇੱਕ ਮਿੰਟ, ਮਾੜਾ ਜਿਹਾ ਹਿਲਾ ਦਈਏ ਇਹਨੂੰ ਹਨਾ, ਉਹ ਇੱਕੋ ਜਿਹਾ ਹੋ ਜਾਊਗਾ ਬੀਜ।
ਹਾਂ
ਆ ਜਾਲੀ ਨਾਲ ਹਿਲਾ ਦੀ। ਤੂੰ ਵੀ ਬੋਲਦਾ ਵਿੱਥ ਰੱਖਣੀ ਭੁੱਲ ਗਏ ਥੋੜੀ ਨਾਲ।
ਹਾਂ, ਅਸੀਂ ਇਹਦੇ ਨਾਲ ਵਿੱਥ ਰੱਖਣੀ ਭੁੱਲ ਗਏ। ਵੈਸੇ ਇਹਦਾ ਕੋਈ ਚੱਕਰ ਤਾਂ ਨਹੀਂ ਗਾ, ਪਰ ਕਈ ਵਾਰ ਜਦੋਂ ਅਸੀਂ ਆ ਮਿੱਟੀ ਪਾਈ ਆ, ਮਿੱਟੀ ਦੇ ਵਿੱਚ ਨਾ ਉਹ ਡੱਕੇ ਡੋਲੇ ਜਿਹੇ ਕਾਫੀ ਸੀਗੇ ਤੇ ਆਹ ਪਿਆ ਉਹ ਗੰਦੇ ਪਹਿਲੇ ਜਿਹਾ ਸੀਗਾ। ਤੇ ਉਦੋਂ ਅਸੀਂ ਸੋਚਿਆ ਸੀ ਕਿ ਇੱਕ ਜਣਾ ਉੱਧਰ ਹੋ ਕੇ ਨਾ ਜਾਲੀ ਫੜ ਕੇ ਤੇ ਨਤਾਰ ਦਾਂਗੇ, ਇੱਕ ਦੋ ਗੇੜਾਂ 'ਚ ਸਰ ਜੂਗਾ। ਪਰ ਉਹ ਥਾਂ ਥੋੜ੍ਹੀ ਕਰਕੇ ਮੇਰੇ ਤੋਂ ਖੜ੍ਹਿਆ ਹੀ ਨਹੀਂ ਗਿਆ ਉੱਧਰ, ਤੇ ਪਾਪੇ ਨੇ ਇਕੱਲੇ ਨੇ ਕੱਢਿਆ। ਬਾਕੀ ਘੈਂਟ ਆ ਸਾਰਾ, ਕਿਉਂਕਿ ਇਹ ਪੂਰਾ ਆ ਗਿਆ ਵਧੀਆ।
ਲਓ ਯਾਰ ਦੁੱਧ ਹੁਣ
ਲਾਸਟ ਟੱਚ ਆ ਪੈ ਗਈ। ਚਲੋ ਦੁੱਧ
ਫੰਗਸ ਤੂੰ ਬੋਲ
ਫੰਗਸ ਤੋਂ ਰਹਿਤ। ਹਾਂ, ਫੰਗਸ ਨਹੀਂ ਪੈਣੀ ਗੀ ਇਹਦੇ ਨਾਲ।
ਨਹੀਂ ਤਾਂ ਤੂੰ ਵੀਡੀਓ ਬਣਾ ਲੇਗਾ। ਸਹੀ ਗੱਲ ਹੈ ਯਾਰ। ਚੱਕ।
ਆਵੇ ਡੇਢ ਦੀ।